ਮੁੱਦਾ ਬਹੁਤ ਵੱਡਾ ਹੈ, ਮੈਨੂੰ ਲੱਗਦਾ ਪੂਰੇ ਪੰਜਾਬ ਨੂੰ ਇਕੱਠਾ ਹੋਣਾ ਚਾਹੀਦਾ ਸੀ। ਜਦੋਂ ਬੰਦਾ ਆ ਫੈਕਟਰੀਆਂ ਦੇ ਗੰਦੇ ਪਾਣੀ ਪੀਣ ਕਰਕੇ ਮਰਦਾ ਹੈ, ਬਿਮਾਰੀ ਦਾ ਸ਼ਿਕਾਰ ਹੁੰਦਾ ਹੈ, ਤਾਂ ਉਹ ਹੌਲੀ ਹੌਲੀ ਮਰਦਾ ਹੈ। ਉਹਦਾ ਆਰਥਿਕ ਸ਼ੋਸ਼ਣ ਵੀ ਹੋ ਰਿਹਾ ਹੈ ਤੇ ਉਹਦੀ ਜ਼ਿੰਦਗੀ ਨਾਲ ਵੀ ਖੇਡਿਆ ਜਾ ਰਿਹਾ ਹੈ। ਇੱਥੇ ਤਾਂ ਪੰਜਾਬ ਹਾਈ ਕੋਰਟ ਨੂੰ ਦਖਲ ਅੰਦਾਜ਼ੀ ਕਰਨੀ ਚਾਹੀਦੀ ਸੀ, ਸੂ ਮੋਟੋ ਕਰਨਾ ਚਾਹੀਦਾ ਸੀ। ਪੰਜਾਬ ਵਿਧਾਨ ਸਭਾ ਵੀ ਇਸ ਬਾਰੇ ਚੁੱਪ ਹੈ। ਮਜ਼ਦੂਰਾਂ ਨੂੰ ਇਸ ਮਸਲੇ 'ਚੋਂ ਪਾਸੇ ਹੋਣਾ ਚਾਹੀਦਾ ਸੀ। ਇਹ ਮਜ਼ਦੂਰ ਯੂਨੀਅਨਾਂ ਨੂੰ ਕਹਿਣਾ ਚਾਹੀਦਾ ਸੀ, ਮਜ਼ਦੂਰ ਵੀ ਇਸੀ ਧਰਤੀ ਦਾ ਪਾਣੀ ਪੀਂਦੇ ਆ। ਹੁਣ ਇੱਥੇ ਮਸਲਾ ਜਿਹੜਾ ਬਣਾ ਦਿੱਤਾ ਗਿਆ ਜੀ ਪ੍ਰਵਾਸੀ ਵਰਸਸ ਪੰਜਾਬੀ, ਪਰ ਇੱਕ ਗੱਲ ਹੈ ਵੀ ਜਿਹੜਾ ਇੱਥੇ ਪ੍ਰਵਾਸੀ ਰੋਟੀ ਖਾ ਰਿਹਾ, ਕੀ ਉਹ ਇਹ ਧਰਤੀ ਉਹਦਾ ਘਰ ਨਹੀਂ ਹੈ? ਫੈਕਟਰੀ ਲੱਗਣ ਦਾ ਮਤਲਬ ਇਹ ਨਹੀਂ ਹੈ ਕਿ ਉਹਨੂੰ ਪਾਣੀ ਪੋਲਿਊਟ ਕਰਨ ਦਾ ਲਾਇਸੈਂਸ ਮਿਲ ਜਾਂਦਾ ਹੈ। ਵੀ ਸਨਅਤਕਾਰ ਹੈ ਨਾ, ਇਹਨਾਂ ਦੀ ਇੱਕ ਵੱਖਰੀ ਕਲੋਨੀ ਬਣਾ ਕੇ ਇਹਨਾਂ ਦੇ ਭਾਈ ਘਰ ਦੀ ਜ਼ਰੂਰਤਾਂ ਲਈ ਜੇ ਕਹਿੰਦੇ ਵੀ ਪਾਣੀ ਸਾਫ਼ ਕਰਦੇ ਆ, ਉਹ ਪਾਣੀ ਇਹਨਾਂ ਨੂੰ ਪਿਲਾਇਆ ਜਾਵੇ ਜਾਂ ਇਹ ਆਪਦੀ ਡੇਲੀ ਦੀ ਵਰਤੋਂ ਲਈ ਵਰਤਣ। ਸਰਬ ਸਾਂਝੇ ਮਸਲੇ ਨੂੰ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਬਹੁਤ ਖਤਰਨਾਕ ਵਰਤਾਰਾ ਹੈ। ਇਸ ਗੱਲ ਦੀ ਨਿੰਦਾ ਪੰਜਾਬ ਵਿਧਾਨ ਸਭਾ 'ਚ ਇਹ ਮਸਲਾ ਉੱਠਣਾ ਚਾਹੀਦਾ ਤੇ ਇਹਨਾਂ ਦੀ ਜਿੱਥੇ ਤੱਕ ਹੋ ਸਕੇ ਨਿੰਦਾ ਹੋਣੀ ਚਾਹੀਦੀ ਹੈ।
ਤੁਸੀਂ ਪੰਜਾਬ ਵਿਧਾਨ ਸਭਾ ਦੀ ਗੱਲ ਕਰਦੇ, ਲੀਡਰ ਦੇ ਕੋਲ ਜੇ ਉਹਨੂੰ ਫੋਨ ਵੀ ਕਰਦੇ ਰਾਜਨੀਤਿਕ ਲੀਡਰ ਨੂੰ ਵੀ ਇਹਦੇ ਦਾ ਪੱਖ ਲੈਣਾ ਹੈ, ਉਹ ਕਹਿੰਦਾ ਬਾਈ ਮੈਂ ਗੱਲ ਹੀ ਨਹੀਂ ਕਰਨੀ ਚਾਹੁੰਦਾ ਇਹਦੇ ਬਾਰੇ।
ਜਥੇਦਾਰ ਸਾਹਿਬ ਨੇ ਇੱਕ ਬਹੁਤ ਸੋਹਣੀ ਗੱਲ ਕਹੀ ਕਿ ਮੌਜੂਦਾ ਅਕਾਲੀ ਲੀਡਰਸ਼ਿਪ ਅਗਵਾਈ ਦੇਣ ਦੇ ਕਾਬਲ ਨਹੀਂ ਹੈ। ਜੇ ਪੰਜਾਬ ਦੇ ਵਿੱਚ ਕੋਈ ਵੀ ਪੋਲੀਟੀਕਲ ਪਾਰਟੀ ਪੰਜਾਬ ਦੇ ਲੋਕਾਂ ਦੇ ਜੈਨੂਅਨ ਮਸਲੇ ਨੂੰ ਨਹੀਂ ਹੱਲ ਕਰ ਸਕਦੀ ਤੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਰਾਜਨੀਤੀ ਕਰਨ ਦਾ ਹੱਕ ਨਹੀਂ ਹੈ। ਅਸੀਂ ਇਹਨਾਂ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਛਿੱਤਰ ਮਾਰ ਕੇ ਇੱਥੋਂ ਕੱਢਾਂਗੇ।
ਸੋ ਧਰਨਾਕਾਰੀ ਜਾਂ ਮੋਰਚੇ ਵਾਲੇ ਜਿਹੜੇ ਲੋਕ ਨੇ ਉਹ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਜਿੱਥੇ ਪਹਿਲਾਂ ਸਵੇਰੇ ਸ਼ੁਰੂ ਕੀਤਾ ਸੀ ਅੱਗੇ ਗਏ, ਫਿਰ ਉੱਥੇ ਆਣ ਕੇ ਬੈਠ ਚੁੱਕੇ ਨੇ। ਸੋ ਇਸ ਮਸਲੇ ਦੇ ਵਿੱਚ ਜ਼ਿਆਦਾ ਜਿਹੜੀ ਜਾਣਕਾਰੀ ਵਾਲੀ ਲੋਕਾਂ ਦੇ ਨਾਲ ਗੱਲਬਾਤ ਆਪਾਂ ਕਰ ਰਹੇ ਹਾਂ। ਪਾਣੀਆਂ ਦੇ ਮੁੱਦੇ ਦੀ ਗੱਲ ਹੋਵੇ ਜਾਂ ਹੋਰ ਮੁੱਦਿਆਂ ਦੀ ਗੱਲ ਹੋਵੇ, ਗੰਗਵੀਰ ਰਠੌਰ ਅੱਗੇ ਰਹਿੰਦੇ। ਸੋ ਗੰਗਵੀਰ ਪਹੁੰਚੇ ਨੇ। ਗੰਗਵੀਰ ਬਾਈ, ਕਿਵੇਂ ਵੇਖਦੇ ਹੋ ਮੁੱਦਾ ਕਿੰਨਾ ਕੁ ਵੱਡਾ ਪੰਜਾਬ ਦਾ ਤੇ ਲੋਕਾਂ ਦਾ ਇਕੱਠ ਕੀ ਕਹਿੰਦਾ?
ਦੇਖੋ, ਮੁੱਦਾ ਬਹੁਤ ਵੱਡਾ ਹੈ, ਮੈਨੂੰ ਲੱਗਦਾ ਪੂਰੇ ਪੰਜਾਬ ਨੂੰ ਇਕੱਠਾ ਹੋਣਾ ਚਾਹੀਦਾ ਸੀ। ਇੱਕ ਮਸਲਾ ਹੋਰ ਹੈ, ਇਹ ਸਿਰਫ ਪਾਣੀ ਦਾ ਮਸਲਾ ਨਹੀਂ ਹੈ, ਲੋਕਾਂ ਦਾ ਜਿਉਣ ਦਾ ਹੱਕ ਖੋਹਿਆ ਜਾ ਰਿਹਾ ਹੈ। ਸਾਡਾ ਕਨਸਟੀਟਿਊਸ਼ਨ ਹਰੇਕ ਸਿਟੀਜ਼ਨ ਨੂੰ ਜਿਉਣ ਦਾ ਹੱਕ ਦਿੰਦਾ ਹੈ ਨਾ।
ਜਿਉਂ ਤਾਂ ਰਹੇ ਲੋਕ ਜੀ।
ਦੇਖੋ, ਜਦੋਂ ਬੰਦਾ ਆ ਫੈਕਟਰੀਆਂ ਦੇ ਗੰਦੇ ਪਾਣੀ ਪੀਣ ਕਰਕੇ ਮਰਦਾ ਹੈ, ਬਿਮਾਰੀ ਦਾ ਸ਼ਿਕਾਰ ਹੁੰਦਾ ਹੈ, ਤਾਂ ਉਹ ਹੌਲੀ ਹੌਲੀ ਮਰਦਾ ਹੈ। ਉਹਦਾ ਆਰਥਿਕ ਸ਼ੋਸ਼ਣ ਵੀ ਹੋ ਰਿਹਾ ਹੈ ਤੇ ਉਹਦੀ ਜ਼ਿੰਦਗੀ ਨਾਲ ਵੀ ਖੇਡਿਆ ਜਾ ਰਿਹਾ ਹੈ। ਇੱਥੇ ਤਾਂ ਪੰਜਾਬ ਹਾਈ ਕੋਰਟ ਨੂੰ ਦਖਲ ਅੰਦਾਜ਼ੀ ਕਰਨੀ ਚਾਹੀਦੀ ਸੀ, ਸੂ ਮੋਟੋ ਕਰਨਾ ਚਾਹੀਦਾ ਸੀ। ਪੰਜਾਬ ਵਿਧਾਨ ਸਭਾ ਵੀ ਇਸ ਬਾਰੇ ਚੁੱਪ ਹੈ। ਤੁਸੀਂ ਇਹ ਦੇਖ ਲਓ ਵੀ ਇਹ ਮਸਲਾ ਜਿਹੜਾ ਅੱਜ ਦਾ ਨਹੀਂ ਹੈ ਤੇ ਇਸ ਵਾਰ ਜਿਹੜੀ ਚਾਲ ਇੰਡਸਟਰੀ ਨੇ ਚੱਲੀ ਹੈ, ਪ੍ਰਵਾਸੀ ਮਜ਼ਦੂਰ ਦਿਹਾੜੀ ਤੇ ਲੈ ਕੇ ਆਏ, ਉੱਥੇ ਵੱਡੀ ਗਿਣਤੀ 'ਚ ਲੈ ਕੇ ਆਏ ਤੇ ਇਸ ਨੂੰ ਕਮਿਊਨਲ ਰੰਗ ਦਿੱਤਾ ਗਿਆ। ਇੱਥੇ ਆਪਾਂ ਨੂੰ ਮਜ਼ਦੂਰ ਯੂਨੀਅਨਾਂ ਨੂੰ ਵੀ ਗੱਲ ਕਰਨੀ ਪਊਗੀ, ਉਹਨਾਂ ਨੂੰ ਵੀ ਐਡਰੈਸ ਕਰਨਾ ਪਊਗਾ ਵੀ ਭਾਈ ਤੁਹਾਡੇ ਮਜ਼ਦੂਰ ਆ ਰਹੇ ਸੀ। ਇੱਕ ਮਜ਼ਦੂਰ ਦੀ ਜ਼ਿੰਦਗੀ ਵੀ ਉਸ ਇੰਡਸਟਰੀਅਲ ਏਰੀਏ 'ਚ ਬਹੁਤ ਜ਼ਿਆਦਾ ਖਤਰਨਾਕ ਹਾਲਾਤ 'ਚ ਹੈ। ਮਜ਼ਦੂਰਾਂ ਨੂੰ ਇਸ ਮਸਲੇ 'ਚੋਂ ਪਾਸੇ ਹੋਣਾ ਚਾਹੀਦਾ ਸੀ। ਇਹ ਮਜ਼ਦੂਰ ਯੂਨੀਅਨਾਂ ਨੂੰ ਕਹਿਣਾ ਚਾਹੀਦਾ ਸੀ, ਮਜ਼ਦੂਰ ਵੀ ਇਸੀ ਧਰਤੀ ਦਾ ਪਾਣੀ ਪੀਂਦੇ ਹੈ। ਇਹ ਫੈਕਟਰੀਆਂ ਵਾਲੇ ਜਿਹੜੇ ਮੁਨਾਫਾਖੋਰ ਹੈ, ਇਹ ਜਦੋਂ ਮਜ਼ਦੂਰ ਕੋਈ ਬਿਮਾਰ ਹੋ ਜਾਂਦਾ, ਉਹਨੂੰ ਪੁੱਛਦਾ ਨਹੀਂ ਹੈ। ਸੋ ਇਸ ਕਰਕੇ ਮਜ਼ਦੂਰ ਯੂਨੀਅਨਾਂ ਨੂੰ ਵੀ ਇਸ ਦੇ ਵਿੱਚ ਦਖਲਅੰਦਾਜ਼ੀ ਕਰਦੇ ਹੋਏ ਇਹ ਕਹਿਣਾ ਚਾਹੀਦਾ ਸੀਗਾ ਕਿ ਸਾਫ਼ ਪਾਣੀ ਦਾ ਹੱਕ ਜਿਹੜਾ ਸਾਰਿਆਂ ਦਾ, ਸਭਨਾਂ ਦਾ ਸਾਂਝਾ ਹੈ। ਇਹ ਧਰਤੀ ਪੋਲਿਊਟ ਕੀਤੀ ਜਾ ਰਹੀ ਹੈ। ਹੁਣ ਇੱਥੇ ਮਸਲਾ ਜਿਹੜਾ ਬਣਾ ਦਿੱਤਾ ਗਿਆ ਜੀ ਪ੍ਰਵਾਸੀ ਵਰਸਸ ਪੰਜਾਬੀ, ਪਰ ਇੱਕ ਗੱਲ ਹੈ ਵੀ ਜਿਹੜਾ ਇੱਥੇ ਪ੍ਰਵਾਸੀ ਰੋਟੀ ਖਾ ਰਿਹਾ, ਕੀ ਉਹ ਇਹ ਧਰਤੀ ਉਹਦਾ ਘਰ ਨਹੀਂ ਹੈ? ਜੇ ਤੁਹਾਨੂੰ ਰੋਟੀ ਦੇ ਰਹੀ ਹੈ, ਅਸੀਂ ਆਪਦੇ ਘਰ ਨੂੰ ਤਾਂ ਸਵਾਰਦੇ ਹੁੰਨੇ ਆ।
ਪਰ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਜਾਂ ਉਹ ਵੀ ਇਹ ਸੋਚਦੇ ਹੋਣੇ ਆ ਵੀ ਜੇ ਅਸੀਂ ਮਜ਼ਦੂਰਾਂ ਨੂੰ ਜਾਂ ਅਸੀਂ ਇਹਦੇ ਖਿਲਾਫ ਬੋਲੇ ਜਾਂ ਅਸੀਂ ਆਪਣੇ ਮਜ਼ਦੂਰਾਂ ਦੇ ਹੱਕ ਨੂੰ ਕਿਹਾ ਵੀ ਭਾਈ ਤੁਸੀਂ ਨਹੀਂ ਜਾਣਾ, ਫਿਰ ਜੇ ਕੱਲ੍ਹ ਨੂੰ ਫੈਕਟਰੀਆਂ ਬੰਦ ਹੋ ਗਈਆਂ ਬਾਈ ਜੀ, ਉਹ ਇਸ ਗੱਲੋਂ ਡਰਦੇ ਹੋਣਗੇ।
ਦੇਖੋ, ਫੈਕਟਰੀਆਂ ਬੰਦ ਕਰਨ ਦਾ ਮਸਲਾ ਹੀ ਨਹੀਂ ਹੈ, ਇਹ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹ ਕਹਿ ਰਹੇ ਆ ਇੰਡਸਟਰੀ ਵਾਲੇ ਵੀ ਅਸੀਂ SOPs ਪੂਰੇ ਕਰਦੇ ਆਂ। ਸੰਤ ਸੀਚੇਵਾਲ ਆਏ ਸੀਗੇ ਤੇ ਉਹਨਾਂ ਨੇ ਦੱਸਿਆ ਸੀਗਾ ਕਿ ਭਾਈ ਇੱਥੇ SOPs ਪੂਰੇ ਨਹੀਂ ਹੋ ਰਹੇ। ਫੈਕਟਰੀ ਲੱਗਣ ਦਾ ਮਤਲਬ ਇਹ ਨਹੀਂ ਹੈ ਕਿ ਉਹਨੂੰ ਪਾਣੀ ਪੋਲਿਊਟ ਕਰਨ ਦਾ ਲਾਇਸੈਂਸ ਮਿਲ ਜਾਂਦਾ ਹੈ। ਇਹ ਜੇ ਕਹਿੰਦੇ ਆ ਕਿ ਸਾਡਾ 0% ਡਿਸਚਾਰਜ ਹੈਗਾ, ਜੇ ਪਾਣੀ ਪੂਰਾ ਸਾਫ਼ ਕਰਕੇ ਟਰੀਟ ਕਰਕੇ ਭੇਜਦੇ ਆ, ਅਸੀਂ ਚਾਹੁੰਦੇ ਆ ਵੀ ਉਹ ਪਾਣੀ ਇਹ ਨਾਲੇ 'ਚ ਨਾ ਸਿੱਟਣ, ਬੁੱਢੇ ਦਰਿਆ 'ਚ ਨਾ ਸਿੱਟਣ, ਉਹ ਪਾਣੀ ਦੀ ਸਪਲਾਈ ਹੈ ਨਾ ਲੋਕਾਂ ਦੇ ਘਰਾਂ 'ਚ ਕੀਤੀ ਜਾਵੇ। ਜਿਹੜੇ ਵੀ ਸਨਅਤਕਾਰ ਹੈ ਨਾ, ਇਹਨਾਂ ਦੀ ਇੱਕ ਵੱਖਰੀ ਕਲੋਨੀ ਬਣਾ ਕੇ ਇਹਨਾਂ ਦੇ ਭਾਈ ਘਰ ਦੀ ਜ਼ਰੂਰਤਾਂ ਲਈ ਜੇ ਕਹਿੰਦੇ ਵੀ ਪਾਣੀ ਸਾਫ਼ ਕਰਦੇ ਆ, ਉਹ ਪਾਣੀ ਇਹਨਾਂ ਨੂੰ ਪਿਲਾਇਆ ਜਾਵੇ ਜਾਂ ਇਹ ਆਪਦੀ ਡੇਲੀ ਦੀ ਵਰਤੋਂ ਲਈ ਵਰਤਣ। ਇਹਨਾਂ ਨੂੰ ਕੋਈ ਵੀ ਕਿਸੇ ਵੀ ਹਾਲਾਤ ਦੇ ਵਿੱਚ ਬੁੱਢੇ ਦਰਿਆ ਦੇ ਵਿੱਚ ਡਾਈਂਗ ਦਾ ਪਾਣੀ ਸਿੱਟਣ ਦੇ ਛੂਟ ਨਹੀਂ ਹੋਣੀ ਚਾਹੀਦੀ ਸੀ। ਇਹਦੇ ਵਿੱਚ ਪੰਜਾਬ ਸਰਕਾਰ ਨੇ ਅੱਜ ਇੱਕ ਬਹੁਤ ਖਤਰਨਾਕ ਖੇਡ ਖੇਡੀ ਹੈ। ਇਸ ਮਸਲੇ ਨੂੰ ਕਮਿਊਨਲ ਬਣਾਉਣ ਲਈ ਖੁਦ ਫੈਕਟਰੀਆਂ ਵਾਲਿਆਂ ਨੂੰ, ਡਾਈਂਗ ਵਾਲਿਆਂ ਨੂੰ ਅੱਗੇ ਕਰ ਦਿੱਤਾ ਤੇ ਪਿੱਛੋਂ ਪੰਜਾਬ ਸਰਕਾਰ ਇਹ ਖੇਡ ਖੇਡ ਰਹੀ ਹੈ ਤੇ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਦਾ ਪੋਲਰਾਈਜੇਸ਼ਨ ਦਾ ਮਾਹੌਲ ਬਣਾ ਦਿੱਤਾ ਗਿਆ। ਮੋਹਾਲੀ ਘਟਨਾ ਤੋਂ ਬਾਅਦ ਇਹ ਦੂਜੀ ਵੱਡੀ ਘਟਨਾ ਹੈ ਜਿੱਥੇ ਕਿ ਇਸ ਪੰਜਾਬ ਦੇ ਸਰਬ ਸਾਂਝੇ ਮਸਲੇ ਨੂੰ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਬਹੁਤ ਖਤਰਨਾਕ ਵਰਤਾਰਾ ਹੈ। ਇਸ ਗੱਲ ਦੀ ਨਿੰਦਾ ਪੰਜਾਬ ਵਿਧਾਨ ਸਭਾ 'ਚ ਇਹ ਮਸਲਾ ਉੱਠਣਾ ਚਾਹੀਦਾ ਤੇ ਇਹਨਾਂ ਦੀ ਜਿੱਥੇ ਤੱਕ ਹੋ ਸਕੇ ਨਿੰਦਾ ਹੋਣੀ ਚਾਹੀਦੀ ਹੈ।
ਤੁਸੀਂ ਪੰਜਾਬ ਵਿਧਾਨ ਸਭਾ ਦੀ ਗੱਲ ਕਰਦੇ, ਲੀਡਰ ਦੇ ਕੋਲ ਜੇ ਉਹਨੂੰ ਫੋਨ ਵੀ ਕਰਦੇ ਰਾਜਨੀਤਿਕ ਲੀਡਰ ਨੂੰ ਬਈ ਇਹਦੇ ਦਾ ਪੱਖ ਲੈਣਾ ਹੈ, ਉਹ ਕਹਿੰਦਾ ਬਾਈ ਮੈਂ ਗੱਲ ਹੀ ਨਹੀਂ ਕਰਨੀ ਚਾਹੁੰਦਾ ਇਹਦੇ ਬਾਰੇ।
ਦੇਖੋ, ਕੱਲ੍ਹ ਅਕਾਲ ਤਖਤ ਸਾਹਿਬ ਤੋਂ ਇੱਕ ਫੈਸਲਾ ਆਇਆ ਨਾ, ਉਹਦੇ ਵਿੱਚ ਜਥੇਦਾਰ ਸਾਹਿਬ ਨੇ ਇੱਕ ਬਹੁਤ ਸੋਹਣੀ ਗੱਲ ਕਹੀ ਕਿ ਮੌਜੂਦਾ ਅਕਾਲੀ ਲੀਡਰਸ਼ਿਪ ਅਗਵਾਈ ਦੇਣ ਦੇ ਕਾਬਲ ਨਹੀਂ ਹੈ।
ਹਾਂਜੀ,
ਜੇ ਪੰਜਾਬ ਦੇ ਵਿੱਚ ਕੋਈ ਵੀ ਪੋਲੀਟੀਕਲ ਪਾਰਟੀ ਪੰਜਾਬ ਦੇ ਲੋਕਾਂ ਦੇ ਜੈਨੂਅਨ ਮਸਲੇ ਨੂੰ ਨਹੀਂ ਹੱਲ ਕਰ ਸਕਦੀ ਤੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਰਾਜਨੀਤੀ ਕਰਨ ਦਾ ਹੱਕ ਨਹੀਂ ਹੈ। ਅਸੀਂ ਇਹਨਾਂ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਛਿੱਤਰ ਮਾਰ ਕੇ ਇੱਥੋਂ ਕੱਢਾਂਗੇ।
ਤੇ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਵੀ ਜਿਹੜਾ ਅਕਾਲੀ ਵਰਕਰਾਂ ਨੂੰ ਨਾਲ ਇਹ ਵੀ ਕਿਹਾ ਗਿਆ ਵੀ ਬੂਟੇ ਲਾਓ ਭਾਈ, ਪਰ ਲੋਕਾਂ ਦੀ ਆਵਾਜ਼ ਆ ਵੀ ਇਹ ਹੋਣਾ ਚਾਹੀਦਾ ਸੀ, ਅਕਾਲੀ ਵਰਕਰਾਂ ਨੂੰ ਕਹਿੰਦੇ ਵੀ ਪਾਣੀ ਪਿਤਾ ਦਾ ਦਰਜਾ ਹੈ, ਉੱਥੇ ਜਾ ਕੇ ਉਹਨੂੰ ਸਾਫ਼ ਕਰਨ ਦੇ ਲਈ ਉਹ ਮੋਰਚੇ ਦੇ ਵਿੱਚ ਜੇ ਪਹੁੰਚੋ ਜਾ ਕੇ, ਕਿਉਂਕਿ ਇੱਥੇ ਕੋਈ ਵੀ ਰਾਜਨੀਤਿਕ ਧਿਰ ਨਹੀਂ ਸੀਗੀ।
ਬਿਲਕੁਲ ਬਿਲਕੁਲ, ਇਕੱਲੇ ਅਕਾਲੀਆਂ ਦੀ ਜ਼ਿੰਮੇਵਾਰੀ ਨਹੀਂ ਹੈ। ਹਰੇਕ ਪੋਲੀਟੀਕਲ ਪਾਰਟੀ, ਚਾਹੇ ਉਹ ਅਕਾਲੀ ਹੈ, ਚਾਹੇ ਉਹ ਭਾਜਪਾ ਤੱਕ ਵੀ ਹੈ, ਚਾਹੇ ਉਹ ਕਾਂਗਰਸ ਜਾਂ ਆਮ ਆਦਮੀ ਪਾਰਟੀ ਦਾ ਸੱਤਾਧਾਰੀ ਧਿਰ ਦਾ ਬੰਦਾ ਵੀ ਹੈ, ਪਾਣੀ ਦੇ ਮਸਲੇ ਤੇ ਇਕੱਠੇ ਹੋਣਾ ਚਾਹੀਦਾ ਹੈ, ਕਿਉਂਕਿ
ਤੁਹਾਨੂੰ ਨਹੀਂ ਲੱਗਦਾ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਫਿਰ ਹੁਕਮ ਹੋਣਾ ਚਾਹੀਦਾ ਵੀ ਇਸ ਮਸਲੇ ਦੇ ਉੱਤੇ ਸਾਰੇ ਲੋਕ ਇਕੱਠੇ ਹੋਵੋ?
ਬਿਲਕੁਲ ਹੋਣਾ ਚਾਹੀਦਾ। ਤੇ ਮੈਨੂੰ ਲੱਗਦਾ ਪਤਾ ਨਹੀਂ ਅਕਾਲ ਤਖਤ ਸਾਹਿਬ ਤੋਂ ਇਸ ਬਾਰੇ ਕਿਉਂ ਚੁੱਪੀ ਧਾਰੀ ਹੋਈ ਹੈ। ਸਾਡੀ ਜਥੇਦਾਰ ਸਾਹਿਬ ਨੂੰ ਵੀ ਇਹ ਅਪੀਲ ਹੈ ਕਿ ਉਹ ਜਦੋਂ ਜਿੰਨੀ ਛੇਤੀ ਹੋ ਸਕੇ ਇਸ ਮਸਲੇ ਤੇ ਪੰਜਾਬ ਨੂੰ ਸੰਬੋਧਨ ਕਰਨ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨ ਤੇ ਪੰਜਾਬ ਸਰਕਾਰ ਨੂੰ ਵੀ ਹੁਕਮ ਦੇਣ ਵੀ ਜਿਹੜੀ ਲੁਧਿਆਣੇ ਦੀ ਸਮੇਤ ਪੰਜਾਬ ਦੇ ਵਿੱਚ ਡਾਈਂਗਸ ਦਾ ਜਾਂ ਇੰਡਸਟਰੀਅਲ ਸਨਅਤਾਂ ਦਾ ਗੰਦਾ ਪਾਣੀ ਸਾਡੀਆਂ ਵਾਟਰ ਸਟਰੀਮ ਦੇ ਵਿੱਚ ਪਾਇਆ ਜਾ ਰਿਹਾ, ਉਹਨੂੰ ਬੰਦ ਕੀਤਾ ਜਾਵੇ। ਦੂਜੀ ਗੱਲ ਇਹ ਹੈ ਵੀ ਆਪਾਂ ਲੋਕਾਂ ਨੂੰ ਨਾ ਦਰਿਆ ਭੁੱਲ ਗਏ ਆ। ਅਸੀਂ ਇਹੀ ਸਮਝਦੇ ਹਾਂ ਵੀ ਦਰਿਆ ਦਾ ਮਤਲਬ ਵੀ ਜਿਹੜੇ ਗਲੇਸ਼ੀਅਰ ਤੋਂ ਆ ਰਹੇ, ਜਿਵੇਂ ਸਤਲੁਜ, ਬਿਆਸ, ਰਾਵੀ, ਜਿਹਲਮ, ਚਨਾਬ। ਇਹ ਨਹੀਂ ਪਤਾ ਪੰਜਾਬ ਦੇ ਵਿੱਚ ਤਾਂ ਸੈਂਕੜੇ ਨਦੀਆਂ, ਜਿਵੇਂ ਕਿ ਪਟਿਆਲੀ ਰਾਓ ਹੈ, ਸਿਸਵਾਂ ਹੈ, ਸਰਸਾ ਹੈ, ਆਹ ਬੁੱਢਾ ਦਰਿਆ ਵੀ ਇੱਕ ਨਦੀ ਹੈ। ਨਦੀ ਦਾ ਮਤਲਬ ਇਹੀ ਰਹਿ ਗਿਆ ਵੀ ਜਿਹੜੀ ਗਲੇਸ਼ੀਅਰ ਤੋਂ ਆਉਂਦੀ ਹੈ ਉਹ ਨਦੀ ਹੈ, ਜਿਹੜੀ ਬਰਸਾਤ ਦੇ ਵਿੱਚ ਚੱਲਦੀ ਹੈ ਜਾਂ ਸੀਜ਼ਨਲ ਹੁੰਦੀ ਹੈ, ਉਹਨੂੰ ਇਹਨਾਂ ਨੇ ਡਰੇਨਾਂ ਬਣਾ ਦਿੱਤਾ ਗਿਆ। ਸੋ ਜਦ ਕਿ ਕਾਨੂੰਨਨ ਤੌਰ ਤੇ ਉਹ ਜਿਹੜੀਆਂ ਨੈਚੁਰਲ ਵਾਟਰ ਬੋਡੀਜ਼ ਹੈ ਉਹ ਵੀ ਪ੍ਰੀਜ਼ਰਵ ਹੋਣੀਆਂ ਚਾਹੀਦੀਆਂ ਤੇ ਉਹਨਾਂ ਦੀ ਹੋਂਦ ਬਰਕਰਾਰ ਕਰਨ ਲਈ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਖੁਦ ਸੁਓ ਮੋਟੋ ਲੈਣਾ ਚਾਹੀਦਾ ਹੈ।
ਬਹੁਤ ਸਾਰੇ ਇਹ ਵੀ ਕਹਿ ਰਹੇ ਨੇ ਵੀ ਇਕੱਲੀ ਡਾਈਂਗ ਇੰਡਸਟਰੀ ਨੂੰ ਤਾਂ ਬਦਨਾਮ ਕੀਤਾ ਜਾ ਰਿਹਾ, ਆਪਣੇ ਬੰਦੇ ਵੀ ਕਹਿ ਰਹੇ ਆ ਵੀ ਬਹੁਤ ਸਮਾਂ ਪਹਿਲਾਂ ਕੁਝ ਲੁਧਿਆਣੇ ਦੇ ਡੈਰੀ ਵਾਲੇ ਲੋਕ ਜਿਹੜੇ ਸੀਗੇ ਉਹ ਬੁੱਢੇ ਨਾਲੇ ਦੇ ਕੋਲ ਕੀਤੇ ਸੀਗੇ, ਤੇ ਉਹ ਵੀ ਤਾਂ ਕਹਿੰਦੇ ਮੱਝਾਂ ਦਾ ਗੋਹਾ, ਗੋਬਰ ਵਗੈਰਾ ਪਾਣੀ ਉਹ ਉਸੇ ਤਰ੍ਹਾਂ ਰੋੜੀ ਜਾਂਦੇ ਆ।
ਦੇਖੋ, ਦੋ ਚੀਜ਼ਾਂ। ਅਸੀਂ ਕਹਿੰਦੇ ਆ ਵੀ ਠੀਕ ਹੈ ਵੀ ਗੋਬਰ ਵੀ ਸਿੱਟਿਆ ਜਾ ਰਿਹਾ, ਪਰ ਮੱਝਾਂ ਦਾ ਗੋਹਾ ਇੱਕ ਨੈਚੁਰਲ ਆਰਗੈਨਿਕ ਚੀਜ਼ ਹੈ, ਉਹ ਮਿੱਟੀ ਦੇ ਵਿੱਚ ਹੀ ਰਚ ਖਚ ਜਾਂਦਾ ਹੈ। ਉਹ ਵਾਟਰ ਬੋਡੀਜ਼ ਨੂੰ ਉਸ ਤਰ੍ਹਾਂ ਪੋਲਿਊਟ ਨਹੀਂ ਕਰਦਾ ਜਿਵੇਂ ਕਿ ਕੈਮੀਕਲ ਕਰਦਾ ਹੈ। ਕੈਮੀਕਲ ਦੀ ਟਰੀਟਮੈਂਟ ਹੋ ਹੀ ਨਹੀਂ ਸਕਦਾ। ਹੈਵੀ ਮੈਟਲ ਦਾ ਟਰੀਟਮੈਂਟ ਕਿੱਥੋਂ ਕਰ ਲੂੰਗੇ ਤੁਸੀਂ? ਤੁਸੀਂ ਗੋਹੇ ਵਾਲਾ ਪਾਣੀ ਤਾਂ ਛਾਣ ਕੇ ਦੇ ਦੂੰਗੇ ਦੁਬਾਰਾ। ਈਵਨ ਹਿਊਮਨ ਜਿਹੜਾ ਵੇਸਟ ਹੈ, ਜਿਹੜੇ ਡੋਮੈਸਟਿਕ ਉਹ ਹੈ, ਉਹ ਵੀ ਪਾਣੀ ਦੁਬਾਰਾ ਟਰੀਟ ਕੀਤਾ ਜਾ ਸਕਦਾ ਹੈ, ਪਰ ਕੈਮੀਕਲ ਵਾਲਾ ਪਾਣੀ ਕਿਸੇ ਵੀ ਹੱਦ ਤੱਕ ਟਰੀਟ ਨਹੀਂ ਕੀਤਾ ਜਾ ਸਕਦਾ। ਇਹ ਹੈਵੀ ਮੈਟਲਸ ਆ ਜਾਂਦੀ ਹੈ, ਇਹਨਾਂ ਕਰਕੇ ਹੀ ਕੈਂਸਰ ਵਗੈਰਾ ਹੁੰਦਾ ਹੈ। ਗੋਹੇ ਵਾਲੇ ਪਾਣੀ ਕਰਕੇ, ਗੋਹਾ ਤਾਂ ਭਾਈ ਖਾਦ ਹੈ, ਖਾਦ ਬਣ ਜਾਂਦਾ ਹੈ, ਆਪਣੇ ਖੇਤਾਂ 'ਚ ਵੀ ਲੱਗਦਾ ਹੈ। ਕੀ ਉਹਦੇ ਨਾਲ ਕੈਂਸਰ ਆਉਂਦਾ ਹੈ?
ਸੋ ਇਸ ਕਰਕੇ ਬੇਵਜ੍ਹਾ ਮਸਲਾ ਬਣਾਇਆ ਜਾ ਰਿਹਾ ਹੈ। ਮਸਲਾ ਇਹ ਹੈ ਵੀ ਇੰਡਸਟਰੀਅਲ ਵਾਟਰ ਨੂੰ ਨੈਚੁਰਲ ਵਾਟਰ ਸਟਰੀਮ ਦੇ ਵਿੱਚ ਕਿਸੇ ਵੀ ਤਰ੍ਹਾਂ ਨਹੀਂ ਮਿਲਣਾ ਚਾਹੀਦਾ। ਦੂਸਰੇ ਪਾਸੇ ਮੈਂ ਇਹ ਵੀ ਕਹਿਣਾ ਹੈ ਕਿ ਜਿਹੜਾ ਸੀਵਰ ਵਾਟਰ ਵੀ ਹੈ, ਚਾਹੇ ਉਹ ਘਰਾਂ ਦਾ ਜਾਂ ਡੈਰੀਆਂ ਦਾ, ਇਹਨਾਂ ਦੀ ਲਾਈਨ ਵੀ ਜਿਹੜੀ ਇੰਡਸਟਰੀਅਲ ਲਾਈਨ ਤੋਂ ਇਲਾਵਾ ਵੱਖ ਬਣਾਉਣੀ ਚਾਹੀਦੀ ਹੈ, ਤਾਂ ਕਿ ਪਾਣੀ ਟਰੀਟ ਕਰਕੇ ਵਾਪਸ ਸ਼ਹਿਰਾਂ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਸ਼ਹਿਰਾਂ ਦੇ ਵਿੱਚ ਵੱਡਾ ਵਾਟਰ ਕ੍ਰਾਈਸਿਸ ਹੈ। ਅਸੀਂ ਪਾਣੀ ਜਿਹੜਾ ਹੈ ਜਾਂ ਆਪਣੇ ਬਗੀਚਿਆਂ ਨੂੰ ਜਾਂ ਕਹਿ ਸਕਦੇ ਗੱਡੀਆਂ ਧੋਣ ਨੂੰ ਉਹ ਪਾਣੀ ਵਰਤ ਸਕਦੇ ਹਾਂ। ਸੋ ਇਸ ਕਰਕੇ ਸਰਕਾਰਾਂ ਨੂੰ ਇਸ ਤਰ੍ਹਾਂ ਦਾ ਪਲਾਨ ਵੀ ਦੇਣਾ ਚਾਹੀਦਾ ਹੈ। ਬਾਕੀ ਓਵਰਆਲ ਜਿਹੜਾ ਡਾਇਰੀ ਦਾ ਮਸਲਾ ਬਣਾਇਆ ਜਾ ਰਿਹਾ, ਉਹ ਇੰਡਸਟਰੀ ਸਿਰਫ ਇੱਕ ਸ਼ੈਲਟਰ ਲੈਣ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਬੋਗਸ ਮਸਲਾ ਹੈ।
ਬਿਲਕੁਲ, ਸੋ ਬਿਲਕੁਲ ਇਹ ਗੰਗਵੀਰ ਰਠੌਰ ਸੀਗੇ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ, ਕਿਉਂਕਿ ਪਾਣੀਆਂ ਦੇ ਮਸਲੇ ਦੇ ਉੱਤੇ ਜਾਂ ਹੋਰ ਪੰਜਾਬ ਦੀ ਹੋਂਦ ਦੇ ਨਾਲ ਜੁੜੇ ਹੋਏ ਮਸਲੇ ਜਿਹੜੇ ਹੈਗੇ ਨੇ, ਉਹਨਾਂ ਦੇ ਉੱਤੇ ਕਾਫੀ ਜ਼ਿਆਦਾ ਕਾਬਿਲ ਮੰਨੇ ਜਾਂਦੇ ਨੇ, ਮਾਹਿਰਤਾ ਰੱਖਦੇ ਨੇ, ਕਾਫੀ ਸਟੱਡੀ ਹੈ, ਉਹਨਾਂ ਨੇ ਆਪਣੇ ਵਿਚਾਰ ਦਿੱਤੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.